ਆਪਸੀ ਰਲ ਮਿਲ ਕੇ ਇਹ ਸਮਾਗਮ ਤੇ ਸੰਪੂਰਨਤਾ ਹੋਈ ਹੈ ਤੇ ਗੁਰੂ ਮਹਾਰਾਜ ਦੀ ਕੌਮ ਦੇ ਸਿਰ ਤੇ ਮਿਹਰ ਰੱਖੇ, ਏਦਾਂ ਹੀ ਰਲ ਮਿਲ ਕੇ ਅਗਲੇ ਕਾਰਜ ਵੀ ਜਿਹੜੇ ਆ ਕੌਮ ਰਲ ਮਿਲ ਕੇ ਕਰੇ।
ਜਦੋਂ ਰਾਤ ਨੂੰ ਡੇਰਾ ਸਹਿਮਤੀ ਬਣਦੀ ਹੈ, ਅਰਦਾਸ ਤੇ ਸਿੰਘ ਸਾਹਿਬਾਂ ਨੂੰ ਮਨਾ ਲਿਆ ਜਾਂਦਾ ਹੈ, ਤਾਂ ਮੰਨਦੇ ਹੋ ਕਿ ਚੰਗਾ ਕਦਮ ਹੈ ਕੌਮ ਵਾਸਤੇ?
ਇਹ ਚੰਗਾ ਜੀ, ਬਹੁਤ ਵਧੀਆ ਕਦਮ ਹੈ ਜੀ, ਜਿਹੜਾ ਇਹ ਰਲ ਮਿਲ ਕੇ ਜੋ ਇਹ ਸਾਡਾ ਬੜਾ ਬੜਾ ਇੱਕ ਯਾਦਗਾਰੀ ਵੀ ਆ, ਇੱਕ ਦੁਖਦਾਈ ਵੀ ਆ ਇਹ ਜਿਹੜਾ ਘੱਲੂਘਾਰਾ ਵਾ। ਇਸ ਕਰਕੇ ਮੇਰਾ ਖਿਆਲ ਹੈ ਸਾਰੀ ਕੌਮ ਨੂੰ, ਬਾਕੀ ਜੋ ਮਤਭੇਦ ਉਹ ਬਾਅਦ ਚ ਵਿਚਾਰੇ ਜਾ ਸਕਦੇ ਆ, ਇਹ ਤੇ ਹਮੇਸ਼ਾ ਤੇ
ਠੀਕ ਹੈ। ਹਾਂਜੀ, ਇੱਥੇ ਪਹੁੰਚੇ ਅਰਦਾਸ ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਅੱਜ ਇੱਥੇ ਘੱਲੂਘਾਰੇ ਅਰਦਾਸ ਤੇ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ?
ਇਹ ਜੀ ਉਹਨਾਂ ਨੇ ਸ਼ਹੀਦਾਂ ਨੂੰ ਕੋਟਿ ਕੋਟ ਪ੍ਰਣਾਮ ਹੈ ਜੀ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ। ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚ ਅਰਦਾਸ ਆ ਕਿ ਕੌਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਦੂਜੀ ਟਕਸਾਲ ਦੇ ਆਗੂ ਕੀ ਕਹਿਣਾ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ, ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ।
ਅੱਜ ਖਾਲਿਸਤਾਨ ਦੇ ਨਾਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਵੀ ਸਾਨੂੰ ਉਹਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ।
ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ ਰਹੇ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਿਵੇਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ। ਆਪਸੀ ਰਲ ਮਿਲ ਕੇ ਇਹ ਸਮਾਗਮ ਤੇ ਸੰਪੂਰਨਤਾ ਹੋਈ ਹੈ ਤੇ ਗੁਰੂ ਮਹਾਰਾਜ ਦੀ ਕੌਮ ਦੇ ਸਿਰ ਤੇ ਮਿਹਰ ਰੱਖੇ, ਏਦਾਂ ਹੀ ਰਲ ਮਿਲ ਕੇ ਅਗਲੇ ਕਾਰਜ ਵੀ ਜਿਹੜੇ ਆ ਕੌਮ ਰਲ ਮਿਲ ਕੇ ਕਰੇ।
ਜਦੋਂ ਰਾਤ ਨੂੰ ਡੇਰਾ ਸਹਿਮਤੀ ਬਣਦੀ ਹੈ, ਅਰਦਾਸ ਤੇ ਸਿੰਘ ਸਾਹਿਬਾਂ ਨੂੰ ਮਨਾ ਲਿਆ ਜਾਂਦਾ ਹੈ, ਤਾਂ ਮੰਨਦੇ ਹੋ ਕਿ ਚੰਗਾ ਕਦਮ ਹੈ ਕੌਮ ਵਾਸਤੇ?
ਇਹ ਚੰਗਾ ਜੀ, ਬਹੁਤ ਵਧੀਆ ਕਦਮ ਹੈ ਜੀ, ਜਿਹੜਾ ਇਹ ਰਲ ਮਿਲ ਕੇ ਜੋ ਇਹ ਸਾਡਾ ਬੜਾ ਬੜਾ ਇੱਕ ਯਾਦਗਾਰੀ ਵੀ ਆ, ਇੱਕ ਦੁਖਦਾਈ ਵੀ ਆ ਇਹ ਜਿਹੜਾ ਘੱਲੂਘਾਰਾ ਵਾ। ਇਸ ਕਰਕੇ ਮੇਰਾ ਖਿਆਲ ਹੈ ਸਾਰੀ ਕੌਮ ਨੂੰ, ਬਾਕੀ ਜੋ ਮਤਭੇਦ ਉਹ ਬਾਅਦ ਚ ਵਿਚਾਰੇ ਜਾ ਸਕਦੇ ਆ, ਇਹ ਤੇ ਹਮੇਸ਼ਾ ਤੇ
ਠੀਕ ਹੈ। ਹਾਂਜੀ, ਇੱਥੇ ਪਹੁੰਚੇ ਅਰਦਾਸ ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਅੱਜ ਇੱਥੇ ਘੱਲੂਘਾਰੇ ਅਰਦਾਸ ਤੇ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ?
ਇਹ ਜੀ ਉਹਨਾਂ ਨੇ ਸ਼ਹੀਦਾਂ ਨੂੰ ਕੋਟਿ ਕੋਟ ਪ੍ਰਣਾਮ ਹੈ ਜੀ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ। ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚ ਅਰਦਾਸ ਆ ਕਿ ਕੌਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਦੂਜੀ ਟਕਸਾਲ ਦੇ ਆਗੂ ਕੀ ਕਹਿਣਾ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ, ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ।
ਅੱਜ ਖਾਲਿਸਤਾਨ ਦੇ ਨਾਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਵੀ ਸਾਨੂੰ ਉਹਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ।
ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ ਰਹੇ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਿਵੇਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ। ਆਪਸੀ ਰਲ ਮਿਲ ਕੇ ਇਹ ਸਮਾਗਮ ਦੀ ਸੰਪੂਰਨਤਾ ਹੋਈ ਆ ਤੇ ਗੁਰੂ ਮਹਾਰਾਜ ਦੀ ਕੌਮ ਦੇ ਸਿਰ ਤੇ ਮਿਹਰ ਰੱਖੇ, ਏਦਾਂ ਹੀ ਰਲ ਮਿਲ ਕੇ ਅਗਲੇ ਕਾਰਜ ਵੀ ਜਿਹੜੇ ਆਪਾਂ ਰਲ ਮਿਲ ਕੇ ਕਰਾਂਗੇ।
ਜਦੋਂ ਰਾਤ ਨੂੰ ਡੇਰਾ ਸਹਿਮਤੀ ਬਣਦੀ ਹੈ, ਅਰਦਾਸ ਤੇ ਸਿੰਘ ਸਾਹਿਬਾਂ ਨੂੰ ਮਨਾ ਲਿਆ ਜਾਂਦਾ ਹੈ, ਤਾਂ ਮੰਨਦੇ ਹੋ ਕਿ ਚੰਗਾ ਕਦਮ ਹੈ ਕੌਮ ਵਾਸਤੇ?
ਇਹ ਚੰਗਾ ਜੀ, ਬਹੁਤ ਵਧੀਆ ਕਦਮ ਹੈ ਜਿਹੜਾ ਜਿਹੜਾ ਰਲ ਮਿਲ ਕੇ ਜੋ ਇਹ ਸਾਡਾ ਬੜਾ ਬੜਾ ਇੱਕ ਯਾਦਗਾਰੀ ਵੀ ਆ, ਇੱਕ ਦੁਖਦਾਈ ਵੀ ਆ ਇਹ ਜਿਹੜਾ ਘੱਲੂਘਾਰਾ ਵਾ। ਇਸ ਕਰਕੇ ਮੇਰਾ ਖਿਆਲ ਹੈ ਸਾਰੀ ਕੌਮ ਨੂੰ ਬਾਕੀ ਜੋ ਮਤਭੇਦ ਉਹ ਬਾਅਦ ਚ ਵਿਚਾਰੇ ਜਾ ਸਕਦੇ ਆ, ਇਹ ਤੇ ਹਮੇਸ਼ਾ ਤੇ
ਠੀਕ ਹੈ। ਹਾਂਜੀ, ਜਿੱਥੇ ਪਹੁੰਚੇ ਅਰਦਾਸ ਤੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਅੱਜ ਇੱਥੇ ਘੱਲੂਘਾਰੇ ਅਰਦਾਸ ਤੇ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ?
ਇਹ ਜੀ ਉਹਨਾਂ ਨੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਹੈ ਜੀ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਵਾਰੇ ਆ। ਤੇ ਬਾਕੀ ਇਹ ਚੀਜ਼ ਹੈ ਕਿ ਗੁਰੂ ਮਹਾਰਾਜ ਦੇ ਚਰਨ ਚ ਅਰਦਾਸ ਆ ਕਿ ਕੌਮ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਹਾਂਜੀ, ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਦਦੂਈ ਟਕਸਾਲ ਦੇ ਆਗੂ।
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ, ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਕਿ ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ।
ਅੱਜ ਖਾਲਿਸਤਾਨ ਦੇ ਨਾਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਵੀ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ।
ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ ਰਹੇ?
ਚਲੋ, ਗੁਰੂ ਮਹਾਰਾਜ ਆਪੇ ਕਰਨਗੇ ਜੀ। ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਿਵੇਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ।